ਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੀ ਹੋ ਗਈ ਤਿਆਰੀ AS ਤੇ ਇਹਦੀ। AS ਉਹ ਖੜ੍ਹੀ ਹੈ, ਡੀਜ਼ਲ ਡੂਜ਼ਲ ਭਰਾ ਲਿਆਂਦਾ। ਇਹ ਇਹਨਾਂ ਕਟਰ ਕੱਢਦੇ ਆ ਬਾਹਰੇ। AS ਦਾ ਕਟਰ ਦੇ ਇੱਕ ਰੀਲ ਦਾ ਪਾਈਪ ਟੁੱਟਿਆ ਹੋਇਆ ਤੇ ਮਸਾਂ ਮਸਾਂ ਰਾਤ ਲੱਗ ਗਈਆਂ ਤੀਆਂ। ਰਾਤ ਤੇ ਫਿਰ ਹਨੇਰਾ ਜ਼ਿਆਦਾ ਹੋ ਗਿਆ ਸੀ। ਤਾਂ ਵੱਡਾ ਫੋਰਮੈਨ ਟਰੈਕਟਰ ਲਈ। ਇੱਕ ਤਾਂ ਐਂ ਹੁੰਦਾ ਵੀ ਨਿਆਣਾ ਡਰਦਾ, ਉਹਨੂੰ ਚਾਹੇ ਜਿਹੜੀ ਮਰਜ਼ੀ ਮਸ਼ੀਨ ਤੇ ਬਿਠਾ ਦੇ ਵੀ ਐਂ ਕਰਨਾ, ਵਾਹ ਕਰਨਾ, ਕੋਈ ਪਰਵਾਹ ਨਹੀਂ ਉਹਨੂੰ। ਹਰੇਕ ਕੰਮ ਨੂੰ ਹੱਥ ਪਾਉਂਦਾ ਵੀ ਨਹੀਂ। ਕਹਿੰਦੇ ਕਿ ਉਹਦੇ ਬੰਦਿਆਂ ਤੋਂ ਕਟਰ ਨਹੀਂ ਪੈਂਦਾ ਹੁੰਦਾ। ਬਸ ਇੱਕ ਵਾਰੀ ਉਹਨੂੰ ਸਿੱਧਾ ਜਿਹਾ ਕਰਕੇ ਕਹਿ ਦਈਏ ਵੀ ਆਉਣ ਦੇ ਇੱਥੇ, ਬਸ ਜਦ ਹੀ ਸਾਰਾ ਕੰਮ ਫਾਈਨਲ। ਇਹ ਕਹਿੰਦੇ ਗਾਉਣ ਵਾਲੀ ਨਵੀਂ ਲਾਉਣੀ ਹੈ, ਕਹਿੰਦੇ ਉਹ ਵਧੀਆ ਨਹੀਂ, ਉਹ ਲਾਉਣ ਲੱਗੇ ਨੇ, ਨਵੀਂ ਲਾਉਣ ਲੱਗੇ ਨੇ, ਮਤਲਬ ਪਏ ਦੇ ਘਰੇ ਇਹ। ਇਹ ਲਓ। ਇਹ ਸਾਡਾ ਚੋਬਰ। ਇਹ ਐਂ ਬੋਲਾ ਬੂਲਾ ਫਿੱਟ ਹੋ ਗਿਆ, ਟਾਈਮ ਟੂਮ ਸੈੱਟ ਆ। ਫਿੰਗਰਾਂ ਇਹਦੀਆਂ ਉੱਥੇ ਜਾ ਕੇ ਨਵੀਆਂ ਪਾਉਣੀਆਂ ਨੇ ਕਾਨਵ ਦੀਆਂ। ਲਿਆਂਦੀ ਪਈ ਆ ਪੇਟੀ। ਇਹ ਪੱਕੀਆਂ ਕਰਤੀਆਂ ਵੈਲਡਿੰਗ ਕਰ ਕਰ। ਇਹਨਾਂ ਦੇ ਕਰ ਦਾਂਗੇ ਰੰਗ ਰੁੰਗ, ਉੱਥੇ ਜਾ ਕੇ ਹੀ ਕਰਾਂਗੇ ਹੁਣ। ਉਹ ਵੀ ਲੱਗ ਗਈ। ਇਹਦੇ ਵੀ ਲੱਗ ਗਏ ਇਹ। ਲਓ ਜੀ, ਇਹ ਬਾਹਰੇ ਕੱਢ ਲਿਆ hind ਦਾ, ਇਹ ਵੀ ਤਿਆਰ ਹੈ। ਇਹ ਆਏ ਨਹੀਂ ਹੈਗੇ, ਇਹਨਾਂ ਛੱਲੀਆਂ ਸੁੱਲੀਆਂ ਪੈਂਦੇ, ਉਹ ਕਢਾਉਣੀਆਂ ਤੀਆਂ, ਉਹ ਕਢਾ ਕੇ ਕਹਿੰਦੇ ਤੇ ਕਹਿੰਦੇ ਦੁਪਹਿਰੇ ਬਾਅਦ ਆਵਾਂਗੇ। ਛਤਰੀ ਦੀ ਟੌਰ ਵਾਲੀ ਆ ਛੋਟੀ ਜਿਹੀ ਦੀ, ਇਹ ਵੀ ਮਲਕੀਤ ਦੀ, ਇਹਦੇ ਨਾਲ ਦੀ ਤਿਆਰ ਕਰਨੀ ਆ ਹੁਣ। 2 ਘੰਟੇ ਲੱਗਣਗੇ, ਵੱਢ ਟੁੱਕ ਕਰਕੇ ਬਿੰਦ ਮਾਰਾਂਗੇ। ਇਹਦਾ ਫੀਡਰ ਹੁਣ ਖਾਲੀ ਹੈ, ਇਹਨੂੰ ਸਮਾਂ ਦੀ ਇੱਥੇ ਅੱਗੇ ਰੱਖ ਲਾਂਗੇ ਸਾਹ, ਔਰ ਇਹਨੂੰ ਫਿਰ ਪੱਟਦੇ ਹਾਂ ਅੱਜ। ਬਾਕੀ ਗਰੀਬ ਗੱਪਾ ਇਹਨੂੰ ਸਾਰੇ ਨੂੰ ਹੋਇਆ ਹੋਇਆ, ਇਕੱਲਾ ਥ੍ਰੈਸ਼ਰ ਬਦਲਣਾ ਇਹਦਾ, ਕੋਈ ਹੋਰ ਛੇੜਛਾੜ ਕਰਨੀ ਨਹੀਂ। ਇੱਕ ਅਸੈਂਬਲੀ ਵਾਲੀ ਗਰਾਰੀ ਇਹਦੀ 15 ਦੀ ਪਾਉਣੀ ਹੈ, ਉਹ 14 ਦੀ ਹੈ। ਜਿਵੇਂ ਹੁਣ ਜਿਹੜੀ ਦੇ ਕਈ ਮਸ਼ੀਨਾਂ, ਜਿਵੇਂ ਹਰਮੀਤ ਆ ਗਈ, ਹੀਰਾ ਆ ਗਈ, ਇਹਨਾਂ ਦੇ ਜਿਵੇਂ 13 ਦੀ ਚੱਲਦੀ ਹੁੰਦੀ ਹੈ ਕਣਕ 'ਚ, ਤਾਂ ਝੋਨੇ 'ਚ ਇੱਕ ਦੰਦਾ ਵਧਾ ਕੇ ਪਾਉਣੀ ਚਾਹੀਦੀ ਹੈ ਹਰੇਕ ਦੇ।
ਹੀਰਾ ਦੇ ਵੀ ਨਹੀਂ 14 ਤੋਂ ਵੱਧ ਪੈਂਦੀ, ਕੀ ਕਹਿਣਾ ਕਿਸੇ ਦੇ ਸੈਟਿੰਗ ਹੋਵੇ ਪੈਂਦੀ ਹੋਵੇ, ਵੈਸੇ 13-14 ਹੀ ਚੱਲਦੀ ਆ ਹਰਮੀਤ ਹੀਰਾ ਦੇ। ਇੱਕ ਇਹਨਾਂ ਦੇ ਸ਼ੈਲਫਾਂ ਦੋਨਾਂ ਦੇ ਲਾਉਣੀਆਂ ਨੇ, ਦੂਜੀਆਂ ਨਵੇਂ ਮਾਰਿਆ ਗੇਅਰ ਵਾਲੀਆਂ, ਇਹਨਾਂ 'ਚੋਂ ਇੱਕ ਤਿਆਰ ਕਰਾ ਕੇ ਰੱਖ ਲਾਂਗੇ। ਤੇ ਬਾਰਾਂ ਬੂਰਾਂ ਵੀ ਇੱਕ ਸਾਈਡ ਤੋਂ ਗੋਲ ਜਿਹੀਆਂ ਹੋ ਗਈਆਂ, ਲਵਾਵਾਂਗੇ ਨਵੀਆਂ ਇਹਨਾਂ ਨੂੰ। ਆਹ ਹੁਣ ਇਹਦੀ ਤੰਗਲੀ ਸੰਘਣੀ ਆ ਪੂਰੀ। ਇਹਦਾ ਨਜ਼ਾਰਾ ਹੈ ਝੋਨੇ ਦੇ ਵਿੱਚ ਨਾ, ਜਿਹੜਾ ਫੂਸ ਪਰਾਲ ਹੁੰਦਾ ਉਹ ਬੈੱਡ 'ਤੇ ਨਹੀਂ ਗਿਰਦਾ, ਉਹ ਸਟਾਹ ਬੱਕਰੇ ਚੱਕਦੇ ਨੇ। ਜੇ ਇਹ ਬਿਰਲੀ ਹੋਵੇ ਤਾਂ ਬੈੱਡ ਉੱਤੇ ਦੀ ਗੰਦ ਪਿੱਲ ਜ਼ਿਆਦਾ ਜਾਂਦਾ ਹੁੰਦਾ, ਸੀਪਾਂ ਤੋਂ ਫਿਰ ਮਾਲ ਨਹੀਂ ਸਣਦਾ ਉਹਨਾਂ, ਤਾਂ ਬਿਰਲਾ ਵਾਂਝਾ ਦਾਣਾ ਆਉਂਦਾ ਹੀ ਰਹਿੰਦਾ। ਤਾਂ ਕਰਕੇ ਲੰਬਾਈ ਵੀ ਵੱਧ ਹੋਵੇ ਇਹਦੀ ਉਨੀ ਹੀ ਚੰਗੀ ਹੈ, ਅਤੇ ਲੰਬਾਈ ਵੱਧ ਤੋਂ ਵੱਧ ਹੋਵੇ 18 ਇੰਚ, ਅਤੇ ਸਰੀਆ ਮਤਲਬ ਦੂਰੀ 'ਤੇ ਹੋਵੇ ਇੰਚ ਜਾਂ ਡੇਢ 'ਤੇ। ਇਹਦਾ hind ਦਾ ਇੱਕ ਉਹ ਆਪਣਾ ਸਕੰਜਾ ਜਿਹੜਾ ਉਹ ਪੈਂਦਾ ਕਰਨਾ, ਵੈਸੇ ਤਾਂ ਪੈਂਦਾ ਹੀ ਆ, ਪਹਿਲਾਂ hind ਦੀ ਤੀ ਉਹ ਮੇਚ ਦਾ ਉਹਦੇ ਦਾ, ਕਈ ਵਾਰ ਮਾੜਾ ਮੋਟਾ ਫਰਕ ਹੁੰਦਾ ਤਾਂ ਦੇਖ ਲਾਂਗੇ ਅਤੇ ਸਟਿੱਪਣੀ ਟੁੱਪਣੀ ਟੰਗਾਂਗੇ ਉਹਦੀ। ਸਮਾਨ ਪਿਆ ਘਰੇ, ਹੁਣ ਇਹਦਾ ਮਲਕੀਤ ਦਾ ਕਟਰ ਲੈ ਕੇ ਆਉਣੇ ਆ, ਨਾਲੇ ਉਹ 'ਚ ਸਮਾਨ ਲੱਦ ਲਿਆਉਣੇ ਸਾਰਾ, ਫਿਰ ਉਹ 'ਚ ਰੱਖਦੇ ਆ ਜੋ ਨਟ ਬੋਲਟ ਨੇ ਪੂਰੇ ਕਰਕੇ ਟੂਲ ਕਿੱਟ। ਇਹਦੀਆਂ ਚੈਨਾਂ ਚੂਨਾਂ ਘਰੇ ਪਈਆਂ ਨੇ, ਉਹ ਚੱਕ ਲਿਆਵਾਂਗੇ ਨਾਲੇ। ਤੇ ਹੁਣ ਇਹਦੇ ਵੀ ਜਿਵੇਂ ਟੈਲੀਫੋਨ ਨੇ ਜਿਹੜੇ ਅੱਗੇ ਵਾਲੇ ਸਾਫਟ ਆ, ਇਹਦੇ ਪਿੱਛੇ ਆ, ਇਹਦੇ ਵੀ ਅਸੀਂ ਯਾਨੀ ਕਿ ਉੱਤੇ ਪੈਕਿੰਗ ਪਾਈ ਹੋਈ ਆ ਉਹ ਪੱਤੀਆਂ 'ਚ। ਬੈੱਡ ਉੱਚਾ ਚੱਕਿਆ ਜਾਂਦਾ, ਜਦੋਂ ਬੈੱਡ ਦੀ ਮੂਹਰੋਂ ਢਾਲ ਹੋਵੇ ਪਿੱਛੇ ਨੂੰ ਨਾ, ਤਾਂ ਇੱਕ ਨਾ ਇਹਦਾ ਰਬੜਾ ਨਹੀਂ ਖਾਂਦਾ ਹੁੰਦਾ ਬੈੱਡ 'ਤੇ, ਨਾ ਬੈੱਡ ਨੂੰ ਝੂਟਾ ਪਵੇ। ਹੁਣ ਜਦੋਂ ਪੈਕਿੰਗ ਹੈ ਨਹੀਂ, ਇਹ ਨੀਵਾਂ, ਇਹਦੀ ਚਾਲ ਇੱਥੋਂ ਵੱਧ ਹੈ 6 ਸੂਤ ਤੋਂ, ਤਾਂ ਇਹ ਜਦੋਂ ਮੂਹਰ ਨੂੰ ਆਉਂਦਾ ਇੱਕਦਮ ਐ ਝੂਟਾ ਮਾਰਦਾ, ਝੂਟਾ ਮਾਰਦਾ, ਪਿੱਛੇ ਨੂੰ ਜਾਂਦਾ, ਫੇਰ ਝੂਟਾ ਮਾਰਦਾ, ਉਦੋਂ ਸਾਫਟ ਟੁੱਟਦੀ ਹੈ ਅਤੇ ਨਟ ਵੀ ਟੁੱਟਦੇ ਨੇ। ਜਦੋਂ ਇਹਦੀ ਚਾਲ ਸੈੱਟ ਹੋਵੇ ਅਤੇ ਉੱਚਾ ਹੋਵੇ, ਫਿਰ ਇਹ ਦਿੱਕਤ ਨਹੀਂ ਦਿੰਦਾ ਹੈਗਾ। ਇਹਦਾ ਗੇਅਰ ਆਹ ਸੀਜ਼ਨ ਲਾ ਕੇ ਕਣਕ ਦੇ ਸੀਜ਼ਨ ਇਹਨੂੰ ਪੰਜ ਗੇਅਰੀ ਕਰਾਂਗੇ। ਹਾਂਡੀ ਹੁੰਡੀ ਇਹਦੀ, ਇਹਦੇ ਜਿਹੜੇ ਸਾਈਜ਼ ਨੇ ਥੋੜ੍ਹੇ ਜਿਹੇ ਡਾਊਨ ਨੇ, ਬੈਰਿੰਗ ਸਾਈਜ਼ ਥੋੜ੍ਹੇ ਥੋੜ੍ਹੇ ਡਾਊਨ ਨੇ, ਯਾਨੀ ਕਿ ਐਵੇਂ ਇਹਦੇ 'ਤੇ ਪੈਸੇ ਲਾਉਣ ਨਾਲੋਂ ਚੰਗਾ ਵੀ ਪੰਜ ਗੇਅਰੀ ਦਾ ਆਪਣੇ ਕੋਲੇ ਗੇਅਰ ਦਾ ਸਮਾਨ ਪਿਆ, ਇਕੱਲੀ ਹਾਂਡੀ ਲਿਆਉਣ ਵਾਲੀ ਹੈ, ਲਿਆ ਕੇ ਉਹ ਲਾਵਾਂਗੇ ਇਹਦੇ।
ਬਾਕੀ ਬਾਬੇ ਦੀ ਕਿਰਪਾ ਨਾਲ ਸੈੱਟ ਹੈ, ਕੋਈ ਕਲੱਚ ਨਹੀਂ ਖੋਲ੍ਹਣਾ, ਕੁਛ ਨਹੀਂ ਕਰਨਾ, ਕਿਉਂਕਿ ਕਲੱਚ ਦਾ ਇਹਦਾ ਬੈਰਿੰਗ ਟੁੱਟ ਗਿਆ ਸੀ ਕਣਕ 'ਚ ਲਾਸਟ 'ਤੇ, 2 ਕੁ ਦਿਨਾਂ ਦਾ ਕੰਮ ਰਿਹਾ ਸੀ ਉਦੋਂ। ਫਿਰ ਦੁਬਾਰੇ ਕਾਹਲੀ ਨਹੀਂ ਕਰੀ ਹੈਗੀ, ਵਧੀਆ ਰੀਝ ਨਾਲ ਕਰਕੇ ਦੁਬਾਰੇ ਵੀ ਖੋਲ੍ਹਣਾ ਨਾ ਪਵੇ, ਵਧੀਆ ਸੈੱਟ ਕਰਕੇ ਪਾਇਆ ਸੀ। ਹੁਣ ਜਿਵੇਂ ਕਈ ਵਾਰ ਕਲੱਚ ਪੈਡਲ ਟਾਈਟ ਹੋ ਜਾਂਦਾ ਹੈ ਨਾ, ਵੀ ਆਪਾਂ ਫੇਸ ਲਹਾ ਲੈਂਦੇ ਹਾਂ ਪ੍ਰੈਸ਼ਰ ਪਲੇਟ ਦਾ ਵੀ ਤੇ ਦੂਜੇ ਤਵੇ ਦਾ ਵੀ। ਜਦੋਂ ਫੇਸ ਲਹਿ ਗਿਆ, ਜੇ ਆਪਾਂ ਇੱਕ ਵਾਸ਼ਲ ਦਿੰਦੇ ਹਾਂ ਤਾਂ ਇੱਕ ਦੀ ਥਾਵੇਂ ਦੋ ਦੋ ਦੇਣੀਆਂ ਮਨਜ਼ੂਰ ਨੇ, ਤਾਂ ਪੈਡਲ ਟਾਈਟ ਨਹੀਂ ਹੁੰਦਾ। ਇੱਕ ਜਦੋਂ ਇਹ 'ਚ ਕਲੱਚ ਦੀ ਸੈਟਿੰਗ ਕਰਨੀ ਹੈ ਪਲੇ ਪਲੂ ਦੀ, ਹੁਣ ਨਵੇਂ ਮਾਡਲਾਂ 'ਚ ਚਲੋ ਸਿੱਧੀ ਰਾਡ ਆਉਂਦੀ ਹੈ, ਕਿਸੇ ਦੇ ਉੱਧਰ ਦੀ ਆਉਂਦੀ, ਕਿਸੇ ਦੇ ਉੱਧਰ ਦੀ, ਉਹਨਾਂ ਦੇ ਚਿੜੀਆਂ ਜਿਹੀਆਂ ਘੱਟ ਨੇ। ਤਾਂ ਇਹ ਇੱਥੋਂ ਇਹਦੀ ਆ ਕੱਢ ਕੇ, ਆਹ ਪਿੰਨ ਇੱਥੋਂ ਕੱਢ ਕੇ ਉੱਧਰੋਂ ਦੇਖ ਲੈਣਾ ਵੀ ਕਿੰਨੀ ਕੁ ਢਿੱਲਾ। ਹੁਣ ਆਹ ਢਿੱਲਾ ਇਹ, ਇੱਥੇ ਹੁਣ ਇਹਦਾ ਬੈਰਿੰਗ ਨਾਲ ਨਹੀਂ ਘੁੰਮਦਾ, ਇਹ ਇੱਥੋਂ ਸੈੱਟ ਕਰਨਾ ਹੈ। ਤੇ ਜਿਹੜੀ ਕਲੱਚ ਦੀ ਪਲੇ ਹੈ ਉਹ ਆਹ ਦੋਨਾਂ ਰਾੜਾਂ ਤੋਂ ਪਾਉਣੀ ਹੈ, ਇੱਧਰੋਂ ਜਾਣੀ ਕਿ ਇਹ ਬੱਤ ਸਿਰ ਰੱਖਣਾ। ਇੱਥੇ ਹੁਣ ਇਹਨੇ ਬੈਰਿੰਗ ਦੱਬਿਆ ਨਹੀਂ ਹੋਇਆ, ਜੇ ਬੈਰਿੰਗ ਦੱਬਿਆ ਰਹਿੰਦਾ ਤਾਂ ਫਿੰਗਰਾਂ ਵੀ ਉੱਡਦੀਆਂ ਨੇ, ਤਾਂ ਕਲੱਚ ਜ਼ੋਰ ਵੀ ਨਹੀਂ ਲਾਉਂਦਾ। ਤਿਆਰੀ ਹੋ ਗਈ ਪੂਰੀ ਤੇ ਜੱਗੀ ਦਾ ਰਹਿ ਗਿਆ ਕਟਰ ਪਾਉਣਾ। ਆਪਾਂ ਟਿੱਪਣੀ ਸੁੱਪਣੀ ਲੱਦ ਕੇ ਕਟਰ ਪਾਤਾ, ਕੰਜਾ ਚਕੁੰਜਾ ਕਰਤਾ ਫਿੱਟ। ਤੇ
ਮੇਰਾ ਹੁੰਦਾ ਹੁਣ।
ਕਿੱਧਰ ਨੂੰ ਵਿਦਾ ਹੁੰਦਾ ਤੂੰ?
ਮੈਂ ਵੀਰੇ ਲੱਡੂ ਲੈ ਕੇ ਆਉਣਾ, ਕਿਲੋ 1.5 ਕਿਲੋ।
ਮੱਥਾ ਟੇਕਣਾ?
ਮੱਥਾ ਟੇਕ ਕੇ ਤੋਰਨਾ ਇਹ।
ਵਾਹ, ਐਂ ਕਰ ਲੈ। ਪਿੰਨ ਪੁੰਨ ਬਸ ਠੀਕ ਆ। ਓ ਜੋਤੀ, ਆਹ ਨਟ ਪਾ ਇੱਕ। ਢਿੱਲੀ ਹੈ ਇਹ, ਠੱਕ ਠੱਕ ਜੀ ਕਰੀ ਜਾਓ।
ਲੈ ਤਾਂ ਮੈਂ ਕਰ
ਬਸ।
ਨਟ ਕੀ ਚ ਪਾਉਣਾ?
ਉਹ ਪਰਲੇ ਚ ਪਾਉਣਾ ਉਰੇ, ਉਹਦੇ ਹੈ ਨਹੀਂ ਗੁੱਲੀ ਜੀ, ਇਹ ਨਹੀਂ ਪਤਾ ਹੋਵੇ ਇੱਧਰ ਹੈਗੀ ਹੈਗੀ ਸੰਗਲੀ ਫਲੰਚ ਪਿੰਨ ਲਾਇਆ ਜੇ ਬਿੰਦਰ। ਜ਼ਿਆਦੇ ਹੋ ਗਿਆ। ਇੱਕ ਕੱਲ੍ਹ ਮਸ਼ੀਨ ਦੀ ਸੈਟਿੰਗ ਕਰਕੇ ਆਏ ਤੇ ਹੀਰਾ ਦੀ, ਤੇ ਬੰਦੇ ਬਹੁਤ ਡਰੇ ਹੋਏ ਤੇ ਵੀ ਇਹ ਨਹੀਂ ਚੱਲਦੀ, ਦਾਣੇ ਮਾਰਦੀ ਸੀ। ਉਹਨਾਂ ਨੂੰ ਸਾਰੇ ਕੰਮ ਦੱਸੇ, ਅੱਜ ਚਲਾਈ ਪੂਰੀ ਓਕੇ ਚੱਲੀ ਉਹ।
ਤੇ ਟਾਈਮ ਹੁੰਦਾ ਨਹੀਂ ਕਈ ਵਾਰੀ ਇਹੋ ਜਿਹੇ ਕੰਮ 'ਚ ਹਨਾ ਵੀਡੀਓ ਬਣਾਉਣ ਦਾ। ਇੱਕ ਦੋ ਹੀ ਫਲਟ ਤੇ ਉਹਦੇ ਵਿੱਚ ਛੋਟੇ ਛੋਟੇ। ਇੱਕ ਤਾਂ ਕੇਮ ਸਾਫਟ ਦੀਆਂ ਕਟਰਾਂ ਆਊਟ ਸੀ ਉਹਦੀਆਂ, ਜਿਹਦੇ ਕਰਕੇ ਕਿਸ਼ਤੀਆਂ ਕਾਨ 'ਚ ਚੱਲਦੀਆਂ ਸੀ। ਇੱਕ ਉਹਦੇ ਬਲੋਰ ਦੀ ਪੁਲੀ ਛੋਟੀ ਪਾਈ ਹੋਈ ਸੀ, ਜਿਹਦੇ ਕਰਕੇ ਦਾਣੇ ਮਾਰਦੀ ਸੀ ਉਹ। ਫਰੰਚ ਪਿੰਨ ਹੈਗੀ?
ਪਿੱਛੇ ਸਾਰੀਆਂ ਪਈਆਂ ਹੋਈਆਂ ਨੇ।
ਹੈਂ? ਇੱਕ ਲੈ ਆ, ਇੱਕ ਪਾ ਦੇ।
ਪਾ ਦੇਣਾ ਬਸ, ਆ ਜਾ ਫਿਰ।
ਉਹ 'ਚ ਮਲਕੀਤ 'ਚ ਪਏ ਨੇ ਟੂਲ 'ਚ। ਚੱਲ ਫਿੰਗਰਾਂ ਰਹਿ ਗਈਆਂ, ਚੱਲ ਕੋਈ ਨਹੀਂ, ਉੱਥੇ ਹੀ ਕਰਾਂਗੇ, ਉੱਥੇ ਖੋਲਦੀ ਜਾ ਕੇ। ਇਹ ਆ ਗਿਆ ਆਪਣਾ 4511। ਕੀ? ਉੱਥੇ ਚੱਲ।
ਆ ਗਿਆ, ਬੰਦ ਕਰ ਦੇ।
ਕੋਈ ਨਹੀਂ, ਚੀਕਾਂ ਪੈ ਗਈਆਂ। ਔਖਾ ਹੈ ਕੰਮ। ਉਹ ਸਾਡਾ ਵੱਡਾ ਫੋਰਮੈਨ ਬੈਠਾ। ਹਾਏ। ਲਓ ਜੀ, ਸਾਡਾ ਵੱਡਾ ਫੋਰਮੈਨ ਕਰ ਰਿਹਾ ਤਿਆਰੀ ਉੱਪਰ ਸਾਰੇ ਕੰਮਾਂ ਦੀ, ਇਹ ਦਪਿੰਦਰ ਸਿੰਘ। ਆਹ ਰਹਿ ਗਿਆ, ਇਹਦਾ ਕੰਮ ਕਰਨਾ ਹੁਣ ਆਪਾਂ ਨੇ, ਆਪਣੇ ਦਵਿੰਦਰ ਨੇ। ਇਹ ਚੱਲੇ ਮੈਦਾਨ ਛੱਡ ਕੇ। ਆਹ ਹੱਸਦਾ ਮਸਕਰੀਆਂ, ਛੇ ਮਸ਼ੀਨਾਂ ਛੱਡ ਗਿਆ ਮੇਰੇ ਸਿਰ ਤੇ। ਆਪਾਂ ਕੱਲ੍ਹ ਦਾ ਦਿਨ ਛੱਡ ਕੇ ਉਹਦੇ ਬਾਅਦ ਰੂਟ ਕੱਢਣਾ ਬਹੁਤ ਲੰਬਾ, ਚਾਹੇ ਮੋਟਰਸਾਈਕਲ ਤੇ ਕੱਢੀਏ। ਮੋਗਾ, ਮਖੂ, ਸਰਦੂਲਗੜ੍ਹ, ਟੋਹਾਣਾ, ਫੇਰ ਪਿੰਡ ਵੜਾਂਗੇ।
ਕੀ ਕਰਨਾ, ਕੰਮ ਕਰਨ ਜਾਣਾ ਉਹ।
ਕੰਮ ਕਰਨ ਜਾਣਾ ਮਸ਼ੀਨ ਦਾ। ਅੱਜ ਵੀ ਬੰਦਾ ਟੈਨਸ਼ਨ ਲੈ ਜੀ, ਚੰਨੋ ਵਾਲੀ ਮਸ਼ੀਨ ਸੈੱਟ ਕਰਕੇ ਤੇ ਹੀਰਾ ਕਹਿੰਦਾ, "ਵੀਰੇ ਚੱਲ ਜੂ?" ਮਹਾ, "ਵੱਡੇ ਭਾਈ ਆਹ ਕੰਮ ਕਰ ਲੈ, ਜੇ ਨਾ ਚੱਲੀ ਅਸੀਂ ਵੀ ਕੰਮ ਛੱਡ ਦਾਂਗੇ।" ਅੱਜ ਮਸ਼ੀਨ ਚਲਾਈ ਬੰਦੇ ਨੇ, 16 ਮਾਡਲ ਮਸ਼ੀਨ ਹੈ ਬਿੰਦਰ, ਇੰਨੀ ਸਾਂਭੀ ਹੋਈ ਹੈ ਨਾ, 24 ਮਾਡਲ ਨੂੰ ਮਾਤ ਪਾਉਂਦੀ ਹੈ। ਬੰਦੇ ਸ਼ੌਕੀਨ ਨੇ, ਜਿੰਨਾ ਸਮਾਨ ਲਿਆਉਣਾ ਹੀਰਾ ਵਾਲਿਆਂ ਦੇ। ਉਹ ਵੀ ਦੇਖ ਲੈ, ਹੀਰਿਆਂ ਦੇ ਗਏ ਕੱਲ੍ਹ, ਉੱਥੇ ਕਹਿੰਦੇ ਵੀ ਕੱਲ੍ਹ ਨੂੰ ਮਿਲੂਗਾ, ਅੱਜ ਲਿਆ ਕੇ ਪਾਇਆ, ਮਸ਼ੀਨ ਚਲਾਈ, ਕਹਿੰਦਾ ਵੀਰੇ ਨਜ਼ਾਰਾ ਆ ਗਿਆ। ਇਦੋਂ ਵੱਧ ਹੁਣ ਆਪਾਂ ਕੀ ਕਰੀਏ, ਹੈਨਾ?
ਮੋਟਰਸਾਈਕਲ ਵੀ ਲੱਦਣਾ ਤਾਂ ਹੁਣ ਹੈਲੀਕਾਪਟਰ ਭੰਨ ਕੇ।
ਤੇ ਬਾਕੀ ਓਕੇ ਨੇ ਰਿਪੋਰਟਾਂ। ਇਹ ਹੁਣ ਵੱਢ ਟੁੱਕ ਕਰਕੇ ਕੱਢਣਾ ਪਊ, ਇਹ ਸੀਜ਼ ਹੋਇਆ ਹੋਇਆ ਵਿੱਚ ਇਹ। ਇਹਦਾ ਗੁੱਲਾ ਪਹਿਲਾਂ ਵੀ ਵੱਢ ਕੇ ਕੱਢਿਆ, ਇਹ ਵਿੱਚੋਂ ਨਿਕਲਿਆ, ਪਲੇਟਾਂ ਪੱਟ ਕੇ ਫੇਰ ਆਊਗਾ ਇਹ ਬਾਹਰੇ। ਇਹਦੇ ਪਹਿਲਾਂ ਬ੍ਰੇਕ ਨਹੀਂ ਲੱਗਦੇ ਤੇ ਪਹਿਲਾਂ ਬ੍ਰੇਕ ਲੱਗਦੇ ਕਰੇ, ਇਹਨੇ ਡਬਲ ਪੈਡਲ ਬਣਾ ਲਈ ਸੀ, ਹੁਣ ਸਿੰਗਲ ਤੇ ਕਰੀ ਆ ਇਹ। ਇਹਦਾ ਸਿੰਗਲ ਦੀ ਜੁਆਇੰਟ ਬਣਾ ਕੇ, ਆ ਪਿੱਛੇ ਨਟ ਲੰਬਾ ਪਾ ਕੇ ਸਿੰਗਲ ਤੇ ਕਰੀ ਆ, ਆਹ ਕੰਮ ਨਹੀਂ ਕਰਦਾ ਸੀ।
ਹਾਂ ਮੱਲਾ।
ਦੁਬਾਰੇ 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 ਦੁਬਾਰੇ, ਹਟ ਜਾ, ਇੱਕ ਮਿੰਟ, ਇੱਕ ਮਿੰਟ, ਹਾਂ।
ਬ੍ਰੇਕ ਲਾ ਦੇ ਮਤ ਵਧੀਆ।
ਹਾਂ ਮੱਲਾ।
ਹਾਂ ਦੇਖ, ਸਾਲਾ ਬਾਪੂ ਬਣਿਆ ਬੈਠਾ। ਤੇ
ਪਤਾ ਫਿਰ ਅੱਜ।
ਚਲੋ ਠੀਕ ਹੈ ਜੀ, ਹੁਣ ਲੱਗਿਆ ਮੋਟਰਸਾਈਕਲ ਲੱਦਣਾ ਜੱਗੀ ਦਾ।
ਜਾਂਦੇ ਜਾਂਦੇ ਚਾਰ।
ਤੇ ਬਾਕੀ ਧੰਨਵਾਦ ਸਾਰਿਆਂ ਦਾ, ਅੱਜ ਆਪਣਾ ਜਨਮ ਦਿਨ ਸੀ ਤੇ ਸਾਰੇ ਵੀਰਾਂ ਨੇ ਵਧੀਆ ਵਿਸ਼ ਕੀਤਾ ਤੇ ਸ਼ੁਕਰਾਨਾ ਸਾਰਿਆਂ ਦਾ।
ਤੇਲ ਬੰਦ ਕਰ ਭਾਈ ਓਏ।
ਤੇ ਬਾਕੀ ਇਹ ਹੁਣ ਛੱਡ ਚੱਲੇ, ਆਪਣਾ ਕੰਮ ਰਹਿ ਗਿਆ, 6 ਮਸ਼ੀਨਾਂ ਰਹਿ ਗਈਆਂ, ਆਪਣੀ ਮਲਕੀਤ ਰਹਿੰਦੀ ਹੈ, ਉਹ ਨਿਬੇੜਾਂਗੇ ਹੁਣ।
ਇੱਧਰ ਚਾਬੀ ਟੂਲ ਨਹੀਂ ਸੱਟਾ ਨਹੀਂ ਉਹ ਟੋਕਰੀ ਚ ਪਾ ਲਾ।
ਤੇ ਇਹੀ ਮਿਹਰਬਾਨੀ ਹੈ ਵੀ ਵੀਡੀਓ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਵੱਧ ਤੋਂ ਵੱਧ, ਤੇ ਕਿਸੇ ਨਵੇਂ ਬੰਦੇ ਨੂੰ ਨੌਲੇਜ ਮਿਲੇ, ਸਭ ਨਾਲ ਜੁੜੀਏ।
ਦੱਸ ਦੇ ਵੀ ਹੁਣ ਮੈਂ ਘੱਟ ਮਿਲੂ ਬਲੌਗ 'ਚ। ਦੱਸ ਦੇ।
ਹਾਂਜੀ
ਮੈਂ ਬਲੌਗ 'ਚ ਘੱਟ ਮਿਲਿਆ ਕਰੂੰ, ਹੁਣ ਮੈਂ ਚੱਲਿਆ ਮਸ਼ੀਨ ਤੇ।
ਹਾਂ, ਹੁਣ ਜੋਤੀ ਚੱਲਿਆ, ਉਹ ਕਹਿੰਦਾ ਮੈਂ ਬਲੌਗ 'ਚ ਘੱਟ ਮਿਲਿਆ ਕਰੂੰ। ਕੋਈ ਨਹੀਂ, ਮਿਲਿਆਵਾਂਗੇ ਤੈਨੂੰ, ਛੇਤੀ ਮਿਲਿਆਵਾਂਗੇ।
ਮੈਂ ਸ਼ਾਰਟ ਪਾਇਆ ਕਰੂੰਗਾ।
ਠੀਕ ਹੈ, ਪਾ ਦਿਆ ਕਰੀ, ਮੈਂਸ਼ਨ ਕਰ ਦਿਆ ਕਰੀ। ਅੱਜ ਵੈਲਡਿੰਗ ਪਈ ਦੀ, ਫਿਰ ਐਨਕਾਂ ਲਾ ਲਈਆਂ ਡੇ ਨਾਈਟ ਵਾਲੀਆਂ, ਇਹ ਪੱਕੀਆਂ ਹੀ ਰੱਖਾਂਗੇ ਹੁਣ, ਕਿਉਂ ਸੇਫਟੀ ਹੈ, ਜਿਵੇਂ ਕੋਈ ਕੋਣ ਕਾਨ ਠੋਕਦੇ ਆ, ਕੋਈ ਕਰਾ ਕੁਰਾ ਪੈ ਗਿਆ, ਆਹ ਹੱਥ ਦੇ ਵਿੱਚ ਹੈ। ਡਾਕਟਰ ਤੋਂ ਟਾਈਮ ਲਿਆ ਹੋਇਆ, ਕਹਿੰਦਾ ਅਗਲੇ ਮਹੀਨੇ ਕੱਢਾਂਗੇ। ਉਹ ਹੈਗਾ ਕਣਕ ਦੇ ਦਾਣੇ ਜਿੰਨਾ, ਆਪਰੇਸ਼ਨ ਕਰਾਵਾਂਗੇ। ਜੇ ਹੁਣ ਕਰਾਉਂਦੇ ਤਾਂ ਮੁੜ ਕੇ ਔਖਾ ਹੋ ਜਾਂਦਾ। ਪਹਿਲਾਂ ਉਂਗਲ ਦੇ ਵਿੱਚ ਸੀ, ਉਹ ਕੱਢ ਲਿਆ ਸੀ ਆਪੇ ਬਲੇਡ ਬਲੂਡ ਮਾਰ ਕੇ, ਇਹੀ ਇਹਦਾ ਸਾਰਪ ਦੇ ਬਲੇਡ ਨਾਲ ਕੱਢਿਆ ਸੀ। ਤੇ ਠੀਕ ਹੈ ਜੀ, ਲਵ you ਹੈ ਸਾਰਿਆਂ ਨੂੰ, ਓਕੇ ਜੀ।
ਬਸ।